ਕਹਿੰਦਾ ਮਾਤਾ ਐਦਾ ਦਾ ਆ ਗਿਆਗਾ ਕਿ ਤੁਸੀਂ ਕਰੋੜਾਂ ਰੁਪਏ ਇੱਕ ਮਾਤੇ ਬੱਚੇ ਨੂੰ ਦੇਦੇ ਹੋ ਤੇ ਬੱਚਾ ਜੇ ਚਿੱਟੇ ਦੇ ਲੱਗ ਗਿਆ ਤਾਂ ਉਹ ਪੰਜ ਰੱਪਏ ਜਿਸਾ ਕੁਝ ਆ ਗਿਆ। ਆ ਦਿਨ ਸਮੇਂ ਚ ਉਹ ਬੱਚਾ ਵਧੀਆ ਹੈ ਜਿਹੜਾ ਪੜ੍ਹਦਾ ਹੈ ਕਿਸੇ ਵਿੱਚ ਪੱਤੇ ਜੀ ਨਹੀਂ ਹੈ ਆਪਾਂ ਇਹ ਬੱਚਿਆਂ ਨੂੰ ਅੱਜ ਇਸ ਤਰ੍ਹਾਂ ਸਾਡਾ ਸੰਮਾਦਰਕ ਕੰਪਰੇਟ ਵਾਲੇ ਵੀ ਆਏ ਹੋਏ ਐ ਸਾਰੇ ਇਨਸਾਨ ਦਾ ਸਾਡਾ ਇੱਕੇ ਮਕਸਦ ਇਹ ਹੈ ਕਿ ਇਹਨਾਂ ਨੂੰ ਦੇਖ ਕੇ 1 ਲੱਖ ਲੱਖ ਦੀ ਖੁਸ਼ੀ ਹੋਵੇ। ਇਹਨਾਂ ਦੇ ਕਿ ਅਗਲੇ ਆਉਣ ਵਾਲੇ ਸਾਲਾਂ ਦੇ ਲਈ ਬਹੁਤ ਜ਼ਿਆਦਾ ਬੱਚਾ ਪੈਂਦਾ ਕਿਉਂਕਿ ਜਦੋਂ ਆਪਾਂ ਇੱਕ ਮੈਰਿਟ ਦੀ ਪਿਆੰਦੇ ਨਾ ਸਕੂਲ ਦੇ ਵਿੱਚ ਤਾਂ ਸਾਡੇ ਟੀਚਰਜ਼ ਨੂੰ ਇਹ ਪਤਾ ਲੱਗ ਜਾਂਦਾ ਵੀ ਮੈਰਿਟ ਆਣੀ ਕਿੱਦਾਂ ਆਪਾਂ ਨੇੜੇ ਦਾ ਪੁੱਛਦੇ ਪਰ ਥੋੜਾ ਜਿਹਾ ਖੋਜਦੇ ਸਾਡੇ ਟੀਚਰਜ਼ ਨੂੰ ਇਹ ਪਤਾ ਲੱਗ ਹੁੰਦਾ ਕਿ ਤੁਹਾਡੇ ਕੋਲ ਐਕਸਪੀਰੀਅੰਸ ਟੀਚਰ ਹੋਵੇ ਜਿਹਨਾਂ ਨੂੰ ਪਤਾ ਵੀ ਮੈਰਿਟ ਆ ਕਿੱਦਾਂ ਇਹਨਾਂ ਨੂੰ ਇਹ ਪਤਾ ਕਿ 100% ਤੋਂ ਬਾਅਦ ਆਸ਼ ਫਿੰਡ ਤੇ ਤੁਹਾਡੀ ਇਹ ਨਹੀਂ ਜੇ ਜਾਊਗਾ ਤਾਂ ਤੁਹਾਨੂੰ ਆਪੇ ਤੁਹਾਡੇ ਸਟੂਰੇਜ ਕਿਹੜਾ ਹੈ ਉੱਪਰ ਜਾਊਗਾ ਕਿਉਂ ਨਹੀਂ ਜਾਏਗਾ ਪਰ ਆਉਂਦੇ ਆਪੈਂ ਨੂੰ ਮੈਂ ਕਹਿੰਦਾ ਜਦੋਂ ਦਾ ਮੇਰੇ ਕੋਲ ਇਹ ਚਾਰਜ ਆਇਆ ਸੀ ਤੇ ਜਦੋਂ ਅਸੀਂ ਕਿ ਮੈਂ ਪਾਛੇ ਵਾਲੇ ਆਇਆ ਉਹ ਬਿਲਕੁਲ ਉਸੇ ਕੰਮ ਆ ਜਾਂਦਾ ਠੀਕ ਹੈ ਨਾ ਪਰ ਮੈਂ ਇਹ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਟਿਚੂਸ ਨੂੰ ਇਹਦੇ ਬੱਚਿਆਂ ਨੂੰ ਇੱਕ ਦੋ ਵਾਰ ਜਦੋਂ ਵੀ ਪੁੱਛਿਆ ਵੀ ਮੋਟੀਵੇਟ ਕੀਤਾ ਵੀ ਆਪਾਂ ਕੰਮ ਤਾਂ ਕਰਦੇ ਆ ਪਰ ਇਹ ਤੋਂ ਰਾਇਸ਼ਨ ਨਿਕਾਣ ਨੂੰ ਬਿਲਾ ਕਰਦੇ ਤੇ ਹੁਣ ਉਹ ਹੋ ਗਿਆ ਉਹ ਇਸ ਮਤਲਬ ਕੰਦਲੋ ਜੋ ਮੈਂ ਦੰਦ ਤੋਂ ਕੀ ਕੋਈ ਬਈ ਰਿਹਾ ਤੇ ਆਪਾਂ ਬੇਟਾ ਉਹਨੇ ਸੇ ਹੀ ਬੱਸ ਨਹੀਂ ਸਾਡੀ ਕਿ ਇੱਕ ਦੇ ਵੀ ਜੇ ਪੜਨਾ ਤਾਂ ਸਾਰਾ ਆਪਣਾ ਜਿਹੜਾ ਪਲ ਆਪਣਾ ਸਬੂਟ ਸਾਈ ਕਰੋ ਤੁਹਾਨੂੰ ਲੱਗਦਾ ਹੈ ਬਹੁਤ ਬਹੁਤ ਇੰਟਰਵਿਊ ਦੇ ਲਈ ਐਡਿਟੋਰ ਕੇ ਆਪਕੇ ਕਾਲਜ ਦੇ ਬਾਰੇ ਤੁਸੀਂ ਕੋਈ ਨਹੀਂ ਹਾਂ ਉਹ ਜਿਹੜੀ ਲਾਈਨ ਨਹੀਂ ਚੂਜ਼ ਕੀਤੀ ਬੀਐਸਸੀ ਗ੍ਰੈਜੂਏਟ ਬੀਟਾ ਕੰਪਨੀ ਤੇ ਮੇਨ ਫੋਕਸ ਇਹ ਸੀ ਕਿ ਜੇ ਰਹਿਣਾ ਕਿ ਤੁਸੀਂ ਆਪਣੇ ਜਿਹੜਾ ਨੀਰੈਸਟ ਇੰਸਟੀਟਿਊਟ ਤੁਹਾਡੇ ਪਸੰਦ ਦਾ ਤੁਹਾਡੇ ਕੈਰੀਅਰ ਦਾ ਜਿਹੜਾ ਤੁਹਾਨੂੰ ਮਿਲੇ ਉਹ ਜਗ੍ਹਾ ਇੰਪੋਰਟੈਂਟ ਹੈ ਉਹਦੇ ਵਾਸਤੇ ਤੁਸੀਂ ਹੁਣ ਮੇਨ ਕਰਨੀ ਪਹਿਲਾਂ ਦਾ ਰੂਟ ਸਰਚ ਕਰਨੇ ਕਿ ਕਿਹੜੇ ਕਿਹੜੇ ਆਪਸ਼ਨ ਬੈਠੇ ਇਹ ਦੇਖਣਾ ਕਿ ਤੁਹਾਨੂੰ ਉੱਥੇ ਬੈਸਟ ਸੂਟਡ ਜਿਹੜਾ ਹੈਗਾ ਤੇ ਉਹ ਜਿਹੜਾ ਸੀ ਕੋਸਟ ਮੰਗ ਰਿਹਾ ਹੈ ਉਹ ਮੈਨਟ ਤੇ ਮਿਲ ਰਿਹਾ ਨਹੀਂ ਮਿਲ ਰਿਹਾ ਤੁਹਾਨੂੰ ਐਕਸਪੈਂਸਿਸ ਕਿਤੇ ਘੱਟ ਪੈਣੇ ਕਿੱਥੇ ਘਟਣਾ ਕਿੱਥੇ ਆਉਣਾ ਜਾਣਾ ਸੌਖਾ ਇਹ ਸਾਰੀ ਚੀਜ਼ ਦੇਖ ਲਈ ਉਹ ਸਹਾਰਾ ਬੰਦੀ ਬੇਰੇ ਕਰਕੇ ਵੀਰ ਅੱਗੇ ਦੂਜਿਆਂ ਨੂੰ ਅੱਗੇ ਨਹੀਂ ਕਰਦਾ ਠੀਕ ਹੈ ਵੈਰੀ ਸ਼ਾਬਾਸ਼ ਐਂਡ ਦੋ ਸਟੈਕਡ ਡੀਓਸਰ ਗ੍ਰੇਮ ਕੋਰ ਮਿੱਤਲ ਜੀ ਪਾਸਟ ਪੈਸ ਪਹਿਲਾਂ ਵੀ ਸਾਡੇ ਜ਼ਿਲ੍ਹੇ 'ਚ ਸੀ ਤੇ ਪਹਿਲਾਂ ਵੀ ਸਾਰੇ ਇਸ ਸਕੂਲ 'ਚ ਦੋ ਤਿੰਨ ਵਾਰ ਆ ਗਏ ਤੇ ਉਹ ਪੱਕੀ ਗੱਲ ਹੈ ਕਿ ਤਾਂ ਪਹਿਲਾਂ ਗੱਲ ਕੀਤੀ ਪਿਆਰਦਾ ਸੀ ਬਹੁਤ ਵਧੀਆ ਕੰਮ ਕਰਦੇ ਇੱਥੇ ਆ ਜੀ ਜੀ ਨਾਲ ਚਲੋ ਦੇਖਦੇ ਕੋਈ ਅਜਿਹੀ ਖੁਸ਼ੀ ਦਾ ਮੌਕਾ ਹੈ ਉਹ ਦੱਸ ਇੰਸਪੈਕਟਰ ਜੀ ਇਹ ਲੋਸਸ ਕਿਤੇ ਵੀ ਹੋ ਸਕਦੀ ਹੈ ਜੀ ਜਿੱਥੇ ਸੁਸਾਇਟੀ ਹੈ ਸਮਾਜ ਹੈ ਨਾ ਕਈ ਲੋਕ ਵਿਚਰਦੇ ਆ ਉੱਥੇ ਸਮੱਸਿਆ ਹੋ ਸਕਦੀ ਪਰ ਅਸੀਂ ਕਹੋਨੇ ਇਹੀ ਹੈ ਕਿ ਸੰਸਥਾ ਜਿਹੜੀ ਹੈ ਉਹ ਤਾਂ ਵਧੀਆ ਚੱਲੇਗੀ ਜੇ ਉੱਤੇ ਪ੍ਰਬੰਧਤੀ ਹੈ ਪ੍ਰਬੰਧਨ ਕਰਨ ਲਈ ਸਾਨੂੰ ਉਹ ਲੋੜ ਪੈਂਦੀ ਸਟਾਫ ਦੀ ਪ੍ਰਿੰਸੀਪਲ ਦੀ ਵਧੀਆ ਗੁਵਾਈ ਦੀ ਦਫ਼ਤਰ ਦੇ ਲਈ ਹੋਗੀ ਤੋਂ ਹੋ ਸਕਦਾ ਹੈ ਕਿ ਨਹੀਂ ਐਸੀ ਸ਼ਰਤੇ ਕਿ ਨਹੀਂ आके हम देखना होवे कि की करना आना भी चाहिए जी की और किता करो और किने किने मार्क्स है देखो 700 हां ज्यादा प्यार है निधि मार्क्स है 472 77 486 475 और जो जिला सुखा अस्पताल श्री प्रेम कुमार बिंदल जी एक जिला शिक्षा अफसर सरदार एस पी सिंह जीव प्रिंसिपल मैडम प्रधानी जी सिक्ख्या कोऑर्डिनेटर श्री मिया सिंह जी चेयरमैन एस एम सी श्री नरेंद्र सिंह जी सरदार गोविंद सिंह जी, जी। दौड़ एक्सएमसी चेयरमैन श्री त्रिपाठी जी एनसी रिटायर्ड फ्रॉम श्री गोविंद सिंह जी त्यानंतर श्री पौड जी आणि पौर आहे fronte संजय पेरेंट्स सप्त दलका पितांपैना सादर नवती स्वागत करता हूं ਇਹਨਾਂ ਕੀ ਸਭ ਨੂੰ ਪਤਾ ਹੀ ਹੈ ਕਿ ਕੱਲ ਜਾਬਸਕੂਲ ਸਿੱਖਿਆ এডਿਕੇਸ਼ਨ ਬੋਰਡ ਨੇ ਨਸਟੂ ਦਾ ਨਤੀਜਾ ਆਲਿਆ ਹੈ ਜਿਸ ਦਾ ਵਿੱਚ ਸਾਡੇ ਵਿਸ਼ਵਿਕ ਰੋਪੜ ਦੇ 6 ਨੱਚ ਜੋ ਹਨ ਉਹ ਮੈਰਿਟ ਦੇ ਵਿੱਚ ਆ ਰਹੇ ਹੈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਉਹਨਾਂ ਵਿੱਚ ਸਾਡੇ ਅੱਗੇ ਅੱਗੇ ਬੈਠੋ ਜੀ ਸਾਰੇ ਖਾਲੀ ਖੇਤਰ ਸਾਲੀ ਇਹ ਬੜਾ ਮੁੱਢੀ ਅੰਦ ਸਾਰੇ ਮਾਨ ਦੀ ਗੱਲ ਹੈ ਕਿ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਹੋਰ ਘਾਰੀਆਂ ਦੀ ਯੋਗ ਅਗਵਾਈ ਹੇਠ ਸਾਡੇ ਬੱਚੇ ਇਸ ਸਕੂਲ ਵਿੱਚ ਆਏ ਹਨ ਇਸੇ ਕਰਕੇ ਸਾਡੇ ਸਕੂਲ ਵਿੱਚੋਂ ਇੱਕ ਬੱਚਾ ਭिक्षा ਸਾਇੰਸ ਨੋਰ ਮੈਡੀਕਲ ਦੀ ਸਮਾਰਟ ਵਿੱਚ ਸਥਾਨ ਪ੍ਰਾਪਤ ਕਰਨ ਵਿੱਚ ਸਫਲ ਹੋਇਆ। ਬਾਕੀਆਂ ਨੂੰ ਵੀ ਇੰਟਰੋਡਿਊਸ ਕਰ। ਇਸ ਦਾ ਨਾਂ ਹੀ ਖੁਸ਼ਪ੍ਰੀਤਾ 95.4 मार्क्स प्राप्त किए हैं राजदीप को इसमें लगभग 95 फाइव परसेंट को नाइन्टी फाइव परसेंट का ਕਿ ਬੇਸ ਨੇ 25% ਦਾ ਨੰਬਰ ਨੰਬਰ 4 ਕੀਤਾ। ਇਸ ਦਾ ਨਾਮ ਮੇਰੇ ਮਾਸਟਰ ਦੀ ਮਾਨ ਦੀ ਗੱਲ ਹੈ ਕਿ ਮੇਰੇ ਮੈਂ ਇਹਨਾਂ ਦਾ ਕਲਾਸ ਇਚਾਰਜ ਹਾਂ ਇਸ ਕਲਾਸ। ਇਹ ਮੈਨੂੰ ਅੱਜਕੱਲ੍ਹ ਦੀ ਗੱਲ ਹੈ ਕਿ ਇਸ ਨੇ ਫਸਟ ਡੇ ਕਲਾਸ ਲਈ ਮੈਂ ਨਾ ਚਾਰਾਂ ਵਿੱਚੋਂ ਪੰਜਾਂ ਨੂੰ ਖੜੇ ਕੀਤਾ। ਤੇ ਇਹਨਾਂ ਨੂੰ ਇੱਕ ਲੈਸਨ ਉਸ ਨੂੰ ਮੈਂ ਇਹ ਮੋਟੀਵੇਸ਼ਨ ਦੇ ਦਿੱਤਾ ਕਿ ਯੂ ਆਰ ਦਾ ਫੋਰ ਸਟੂਡੈਂਟ Who can get ਪਲੇਸ ਇਨ ਦਾ ਮੈਰਿਟ ਤੇ ਕਾਣੀ ਦਾ ਜਿਹਨਾਂ ਨੂੰ ਮੋਦੀ ਮੈਕੀ ਕਰਦੇ ਰਹੇ ਸਾਰੇ 20 ਬੱਚੇ ਸਾਰੇ ਮਾਸ ਤੇ ਹੈਡਿੰਗ ਮੈਰਿਟ ਕੰਮ ਦੇ ਨਾਲ ਫੇਰ ਵੀ ਬਹੁਤ ਹੀ ਵਧੀਆ ਨੰਬਰ ਲੈ ਕੇ ਪਾਸ ਹੋਏ ਹਨ ਵਧਾਈ ਦੇ ਯੋਗ ਹਨ ਸਾਡੇ ਟੀਚਰਸ ਦਾ ਬਹੁਤ ਸਹਿਯੋਗ ਰਿਹਾ ਬਹੁਤ ਸ਼ਿੰਗਰ ਬਈ ਇਸ ਕੰਪਨੀ ਨਾਲ ਦੇ ਵਿੱਚ ਕੋਈ ਸਰ ਚੱਕਰਾ ਜੀ ਕੋਈ ਇਹਨਾਂ ਨੂੰ ਇਨਸਟਰਕਸ਼ਨ ਇਸ ਤਰ੍ਹਾਂ ਨਹੀਂ ਦਿੱਤੀ ਬਸ ਸਿਰਫ ਗਾਈਡ ਕੀਤਾ ਇਹਨਾਂ ਨੂੰ ਕਿਹਾ ਕਿ ਮੈਨੂੰ ਦੱਸੋ ਤੁਹਾਡੀ ਪ੍ਰੋਬਲਮ ਕੀ ਹੈ ਕਿੱਥੇ ਪ੍ਰੋਬਲਮ ਹੈ ਮੈਂ ਤੁਹਾਡਾ ਹੱਲ ਕਰੀ ਦਿੰਦਾ ਤੇ ਮੈਂ ਕਿਉਂਕਿ ਮੈਨੂੰ ਵੀ ਟਾਈਮ ਘਟੇ ਲੱਗਦਾ ਸੀ ਪਰ ਮੈਂ ਕੋਸ਼ਿਸ਼ ਕੀਤੀ ਕਿ ਇਹ ਮੇਰਾ ਸਕੂਲ ਦੇ ਨਾਲ ਖਾਸ ਲਗਾ ਲਗਾ ਇਤਨਾ ਦੀ ਕਰਿਆ ਸਕੂਲ ਸ਼ੁਰੂ ਵੀ ਨਹੀਂ ਕੀਤਾ ਪਲੱਸ 2 ਜਦੋਂ ਹੋਇਆ ਨਾ ਜੀ ਪਹਿਲਾ 2-3 ਮਹੀਨਾ ਮੈਂ ਕੋਸ਼ਿਸ਼ ਕੀਤੀ ਕਿ ਕਈ ਵਾਰ ਬੰਦੇ ਦੇ ਦਿਮਾਗ ਦੇ ਵਿੱਚ ਗੱਲ ਹੁੰਦੀ ਕੋਈ ਉਹ ਪੂਰੀ ਹੁੰਦੀ ਜਾਂਦੀ ਮੈਂ ਸੋਚਦਾ ਸੀ ਕਿ ਜੇ ਮੈਨੂੰ ਡਿਫੀਟੀਓ ਤੇ ਮੈਂ ਚੱਲੂਗਾ ਨਾ ਤਾਂ ਮੈਂ ਟੀਅਰ ਗਰਲ ਜਾਊਗਾ ਐਂਡ ਇਟ ਹੈਜ਼ ਹੈਪਨਡ ਫਿਰ ਮੈਂ ਸੋਚਦਾ ਸੀ ਜਦੋਂ ਮੈਂ ਆਇਆ ਸੀ ਇਹ ਐ ਡਿਫੀਟੀਓ ਨੂੰ ਨਾ ਕਿ ਯਰ ਗਰਲ ਸਕੂਲ ਰੋਪੜ ਜਾਦਾ ਵਧੀਆ ਹੈ ਐਂਡ ਇਟ ਹੈਪਨਡ ਉਹ ਚਾਰਜ ਵੀ ਮੈਨੂੰ ਮਿਲ ਗਿਆ ਤੋਂ ਕਈ ਵਾਰ ਇਸ ਤਰ੍ਹਾਂ ਹੁੰਦਾ ਔਰ ਰੰਗ ਦੀ ਗੱਲ ਤੁਹਾਨੂੰ ਇਹ ਸਾਰਾ ਕਰਦਾ ਕਿ ਇੱਕ ਮੈਰਿਟ ਸਕੂਲ ਦੀ ਆਈ ਹੈ ਤੁਹਾਡੇ ਜਿਲ੍ਹੇ ਵਿੱਚ ਇੱਕੇ ਉਸ ਸਕੂਲ ਦੀ ਆਈ ਹੈ ਕੋ ਮੈਂ ਕੁਛ ਨਹੀਂ ਕੀਤਾ ਕਰਦ ਸਾਰਾ ਸਟਾਫ ਰਿਹਾ ਸਿਰਫ ਇਹ ਆ ਵੀ ਲੱਕੀ ਚਾਮ ਗੈਲੋ ਇੱਕ ਮੈਂ ਜਿੱਥੇ ਗਿਆ ਉੱਥੇ ਮੈਰਿਟਸ ਆ ਗਏ ਪਹਿਲਾਂ ਮੈਂ ਅਨੁਭੂਦਾ ਗਰਲ ਚ ਪੂਨ ਦਾ ਦਿੱਤੇ ਆਪੁੰਦੀ ਨਾਮ ਤੇ ਉਥੇ ਵੀ ਮੈਰਿਟਸ ਆ ਗਏ ਪਤਾ ਨਹੀਂ ਮੈਰਿਟ ਮਤਲਬ ਪਿੱਛੇ ਪਿੱਛੇ ਆ ਜੋ ਮੈਂ ਤੁਹਾਨੂੰ ਹੁਣ ਇਹ ਕਹਿਣਾ ਚਾਹੁੰਦਾ ਸਟਾਫ ਨੂੰ ਕਿ ਹੁਣ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਮੈਰਿਟ ਆਣੀ ਕਿਤੇ ਹੁਣ ਤੁਸੀਂ ਯੂ نو ਕੰਟੀਨਿਊ ਕਰੋ ਔਰ ਕੁਝ ਕਰਨੀ ਲਾਉਣੀ ਸਾਰਨ ਦੀ ਮੀਟਿੰਗ ਵੀ ਹੈ ਤੇ ਉਸ ਤੋਂ ਅ ਅਗਲੀ ਵਾਰ ਜਿਹੜੇ ਕੋਗੇ ਮੈਂ ਸਿਰ ਵੀ ਮੈਂ ਕਹਿਣਾ ਚਾਹੁੰਦਾ ਕਿ ਥੈਂਕ ਯੂ ਸਕੂਲ ਸਟਾਫ ਪੜ੍ਹਾਈ ਬੱਚਿਓ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਮੈਂ ਭਾਵੇਂ ਉਨਾ ਸਮਾਂ ਤੁਹਾਨੂੰ ਨਹੀਂ ਦੇ ਸਕਦਾ ਪਰ ਤੁਸੀਂ ਇੱਕ ਬਹੁਤ ਅੱਛਾ ਜਿਹਾ ਆਗਸਟ ਦਿੱਤੀ ਹੈ ਜਿਲਨ ਥੈਂਕ ਯੂ ਵੈਰੀ ਥੈਂਕ ਯੂ ਹਾਂ ਮੈਂ ਵੀ ਸਾਧਿਆ ਜੀ ਖਿਸ਼ੀ ਦੇ ਸਮਾਰੋਹ ਵਿੱਚ ਅੱਗੇ ਸਮਾਨੂ ਜੀਓ ਸਾਹਿਬ ਦਿੱਤੀ ਨੀਓ ਸਾਹਿਬ ਇਹ ਨਾ ਨੌਕਰ ਭਟਾਨੀ ਜੀ ਚੂਜ਼ਿੰਗ ਐਂਜਾਨ ਪ੍ਰਿੰਸੀਪਲ ਮੇਰਾਮੰਤਾ ਜੀ ਤੇ ਸਟਾਫ ਤੇ ਨਾਲ ਹੀ ਸਾਡੀ ਪਾਰਟੀ ਨਾਲ ਜੁੜੇ ਹੋਏ ਜੁਗੀ ਸਿੰਘ ਜੀ ਰਸਪਾਲ ਸਿੰਘ ਜੀ ਤੇ ਨਾਲ ਹੀ ਹਾਂ ਜੀ ਦਾਇਰਿਕ ਹਾਂ ਜੀ ਅਪਰੋਚ ਕਰਦੇ ਗੁਰਦੀਪ ਸਿੰਘ ਜੀ ਅੱਜ ਸਾਡੇ ਮਸ਼ੀਰਾ ਸਮਾਏ ਕਿਉਂਕਿ ਬੁਲੀਆਂ ਪਹਿਲਾਂ ਹੋ ਚੁੱਕੀਆਂ ਨੇ ਉਹ ਸਾਡੇ ਨਹੀਂ ਜਾਣਾ ਹੈ ਮੈਂ ਗਲ ਇਹ ਗੱਲ ਕਰਾਂ ਥੋੜੀ ਗੱਲ ਕਰਕੇ ਹੀ ਬੈਠਣਾ ਗੱਲ ਇਹ ਵੀ ਜਿਹੜੀ ਬਲੂਕੀ ਸ਼ਖਸੀਅਤ ਹੈਗੀ ਆ ਉਸ ਨੂੰ ਅਸਰਾਂ ਦੇ ਤੋਂ ਕੀ ਤੇ ਅੰਦਰੂਨੀ ਵੀ ਅਤਵਾਦ ਹੁੰਦੀ ਹੈ ਤੇ ਜਦੋਂ ਅੰਦਰੂਕੀ ਵਾਲੀ ਗੱਲ ਹੁੰਦੀ ਹੈ ਉਸ ਨੂੰ ਸਮਝਣਾ ਬੜਾ ਥੋੜਾ ਜਿਹਾ ਉੱਪਰ ਦਾ ਹੈਗਾ ਤੇ ਬਾਹਰ ਨੂੰ ਕੀ ਨੂੰ ਸਮਝਣ ਵਾਸਤੇ ਅਸੀਂ ਉਹ ਜਿਹੜਾ ਸਮਝ ਆਉਂਦੀ ਹੈ ਜਿਵੇਂ ਬਾਹਰ ਤੇ ਅੰਦਰ ਵਾਲੀ ਆਪਣੇ ਆਪਾਂ ਚੱਲਦੀ ਹੈ। ਉਹੀ ਹੈਗੀ ਹੈ ਕਿ ਕਿਸੇ ਵੀ ਮੂਰਤੀ ਨੂੰ ਬਣਾਉਣ ਵਾਸਤੇ ਕਿ ਕਿੰਨੀ ਸੁੰਦਰ ਬਣਦੀ ਹੈ ਦੋ ਚੀਜ਼ਾਂ ਦੇ ਨਿਰਪੜ ਕਰ। ਰੰਗੀ ਚੱਲੋ ਫਟਾਫਟ ਗੁੱਡ ਗੁੱਡ ਉਹ ਬਾਹਰ ਕੀ ਆਇਆ ਉਹ ਦੂਤ ਨੂੰ ਲੈ ਉਹ ਦੂਸਰੀ ਲਾਈਨ ਨਾਲ ਆ ਲੋ ਆਜੋ ਆਜੋ ਡਬਲ ਡਬਲ ਲੇਨ ਕਰੋ ਆਜੋ ਉਹ ਕਿਹਨੂੰ ਲੈ ਲੈ ਆਓ ਤੇ ਆਓ ਤੇ ਲੇਨ ਕਰੋ ਡਬਲ ਲੇਨ ਕਰੋ ਡਬਲ ਕਰੋ ਆਹ ਸੈਂਟਰ ਵਾਸਤੇ ਜਾਣਾ